ਅਸੀਂ ਟਾਟਾ ਸਟੀਲ ਦੇ ਆਥੋਰਾਈਜ਼ਡ ਡੀਲਰ ਪਾਰਟਨਰ ਹੈ, ਡਿਸਟ੍ਰੀਬਿਊਟਰ ਹੈ। ਜਾਪਾਨੀ ਸ਼ੀਟ ਹੁੰਦੀ ਹੈ, ਉਹ ਲੋਕਲ ਮਾਲ ਹੁੰਦੇ ਆ, ਖੁੱਲੇ ਮਾਲ ਹੁੰਦੇ ਆ, ਡਿਫੈਕਟਡ ਮਾਲ ਹੁੰਦੇ ਆ, ਪਰ ਜਿਹੜਾ ਸਾਡਾ ਮਟੀਰੀਅਲ ਹੈ, ਇਹ ਟਾਟਾ ਤੋਂ ਬੰਦ ਪੈਕ ਹੁੰਦਾ। ਟਾਟਾ ਦੀ ਸਟੈਂਪਿੰਗ ਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਸਾਡੇ ਮਟੀਰੀਅਲ ਦੇ ਉੱਤੇ 8 ਤਹਿਾਂ ਹੁੰਦੀਆਂ। ਠੀਕ ਹੈ, ਸਭ ਤੋਂ ਪਹਿਲਾਂ ਜ਼ਿੰਕ ਦੀ ਕੋਟਿੰਗ ਹੁੰਦੀ ਹੈ। ਅੰਦਰ ਜਿਹੜਾ ਇਹਦੀ ਜ਼ਿੰਕ ਰਚਾਉਣ ਵਾਸਤੇ ਇਹਦੇ ਤੇ ਇੱਕ ਕੈਮੀਕਲ ਟਰੀਟਮੈਂਟ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਲੋਹੇ ਦੇ ਸਮੁੰਦਰ ਦੇ ਵਿੱਚ। ਆਮ ਆਪਾਂ ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਲੋਹਾ ਇੱਥੇ ਮਿਲਦਾ ਹੈਗਾ। ਭਗਵਤੀ ਸਟੀਲ ਪ੍ਰੋਸੈਸਰ ਤੇ ਆਪਾਂ ਪਹੁੰਚੇ ਹੋਏ ਆ, ਜਿਹੜਾ ਕਿ ਡੇਰਾਬੱਸੀ ਦੇ ਵਿੱਚ ਹੈਗਾ ਗਾ। ਤੇ ਇੱਥੇ ਗੱਲਬਾਤ ਕਰਾਂਗੇ, ਮੇਨਲੀ ਚਗਾਠਾਂ ਦੀ ਗੱਲ ਕਰਾਂਗੇ। ਬ੍ਰਾਂਡਡ ਚਗਾਠਾਂ ਲੈ ਕੇ ਆਏ ਆ ਆਪਾਂ। ਆਮ ਚਗਾਠਾਂ ਤੁਸੀਂ ਬਹੁਤ ਦੇਖੇ ਹੋਣੇ ਜਾਪਾਨੀ ਚਾਦਰ ਦੀਆਂ, ਪਰ ਮੇਨ ਜਿਹੜੀਆਂ ਬ੍ਰਾਂਡਡ ਚਗਾਠਾਂ ਨੇ ਉਹ ਇੱਥੋਂ ਮਿਲਦੀਆਂ ਨੇ, ਤੇ ਉਹ ਗੱਲਬਾਤ ਕਰਾਂਗੇ ਤੇ ਸਾਰਾ ਤੁਹਾਨੂੰ ਜਾਣਕਾਰੀ ਦੇਵਾਂਗੇ। ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਖੜੇ ਆ?
ਮੇਰਾ ਨਾਮ ਪ੍ਰਿੰਸ ਸਿੰਗਲਾ ਹੈ ਤੇ ਆਪਾਂ ਭਗਵਤੀ ਸਟੀਲ ਡੇਰਾਬੱਸੀ ਦੇ ਵਿੱਚ ਖੜੇ ਆ। ਇੱਥੇ ਆਪਣਾ ਟਾਟਾ ਸਟੀਲ ਦਾ ਆਥੋਰਾਈਜ਼ਡ ਸਰਵਿਸ ਸੈਂਟਰ ਹੈ।
ਜੀ
ਇਹ 3 ਏਕੜ ਦੇ ਵਿੱਚ ਆਪਣਾ ਸਰਵਿਸ ਸੈਂਟਰ ਲੱਗਿਆ ਹੋਇਆ ਹੈ।
ਜੀ,
ਆਪਾਂ ਇੱਕ ਇੱਕ ਕਰਕੇ ਤੁਹਾਨੂੰ ਕਈ ਸਾਰੀਆਂ ਜਾਣਕਾਰੀਆਂ ਦਵਾਂਗੇ ਕਿ ਆਪਣੇ ਇੱਥੇ ਮਟੀਰੀਅਲ ਕਿੱਦਾਂ ਆਉਂਦਾ, ਕਿੱਦਾਂ ਕੱਟਦਾ, ਕੀ ਮਟੀਰੀਅਲ ਦੇ ਵਿੱਚ ਕੁਆਲਿਟੀ ਹੁੰਦੀ ਹੈ, ਆਪਣੇ ਵਿੱਚ ਕੀ ਖਾਸ ਚੀਜ਼ ਹੈਗੀ ਹੈ।
ਠੀਕ ਹੈ ਜੀ। ਜੀ ਜੀ ਜੀ, ਠੀਕ ਹੈ ਜੀ।
ਆਜੋ ਸਰ, ਚੱਲਦੇ ਹਾਂ। ਹਾਂਜੀ ਸਰ, ਮੈਂ ਤੁਹਾਨੂੰ ਹੁਣ ਇੱਕ ਸਾਡੇ ਇੱਥੇ ਜਿਹੜੇ ਟਾਟਾ ਸਟੀਲ ਤੋਂ ਡਾਇਰੈਕਟ, ਜਿਹੜੀ ਅਸੀਂ ਟਾਟਾ ਸਟੀਲ ਦੇ ਆਥੋਰਾਈਜ਼ਡ ਡੀਲਰ ਪਾਰਟਨਰ ਹੈ, ਡਿਸਟ੍ਰੀਬਿਊਟਰ ਹੈ, ਟਾਟਾ ਤੋਂ ਡਾਇਰੈਕਟ ਸਾਨੂੰ ਇੱਥੇ ਮਟੀਰੀਅਲ ਜਿਹੜਾ ਹੈਗਾ ਗਾ ਮਿਲਦਾ ਹੈਗਾ।
ਹਾਂਜੀ ਬਾਈ ਜੀ।
ਤੁਹਾਨੂੰ ਮੈਂ ਦਿਖਾਉਣਾ ਜਿਹੜੇ ਟਾਟਾ ਸਟੀਲ ਤੋਂ ਬੰਦ ਕੋਇਲ ਆਉਂਦੇ ਆ।
ਜੀ,
ਮਾਰਕੀਟ ਦੇ ਵਿੱਚ ਚੁਗਾਠਾਂ ਵਾਲਾ ਜਿਹੜਾ ਮਟੀਰੀਅਲ ਹੁੰਦਾ, ਜਿਵੇਂ ਜਾਪਾਨੀ ਸ਼ੀਟ ਦੇ ਨਾਮ ਤੇ ਚੱਲਦਾ ਹੈਗਾ, ਜਿਹੜਾ ਜਾਪਾਨੀ ਸ਼ੀਟ ਹੁੰਦੀ ਆ ਉਹ ਲੋਕਲ ਮਾਲ ਹੁੰਦੇ ਆ, ਖੁੱਲੇ ਮਾਲ ਹੁੰਦੇ ਆ, ਡਿਫੈਕਟਡ ਮਾਲ ਹੁੰਦੇ ਆ, ਪਰ ਜਿਹੜਾ ਸਾਡਾ ਮਟੀਰੀਅਲ ਹੈ, ਇਹ ਟਾਟਾ ਤੋਂ ਬੰਦ ਪੈਕ ਹੁੰਦਾ।
ਠੀਕ ਜੀ।
ਟਾਟਾ ਦੀ ਸਟੈਂਪਿੰਗ ਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਇਹ ਪ੍ਰੋਪਰ ਪੈਕਿੰਗ ਦੇ ਥਰੂ ਇਹਦੇ ਵਿੱਚ ਅੰਦਰ ਕਾਰਪਿਨ ਦੀ ਪੱਲੀ ਦੀ ਪੈਕਿੰਗ ਕੀਤੀ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਉਸ ਦੇ ਉੱਪਰ ਇੱਕ ਸ਼ੀਟ ਲਗਾਈ ਜਾਂਦੀ ਹੈ, ਪ੍ਰੋਪਰ ਇਹਦੀ ਪੈਕਿੰਗ ਹੁੰਦੀ ਹੈ। ਇਹ ਕੋਇਲ ਨੂੰ ਮੈਂ ਅੱਗੇ ਤੁਹਾਨੂੰ ਖੋਲ ਕੇ ਦਿਖਾਊਂਗਾ, ਇਹਦੇ ਵਿੱਚੋਂ ਅਸੀਂ ਕਿਸ ਤਰੀਕੇ ਨਾਲ ਖੋਲਦੇ ਤੇ ਵਿੱਚੋਂ ਕਿੱਦਾਂ ਦਾ ਨਿਕਲਦਾ ਹੈ।
ਠੀਕ ਹੈ ਜੀ। ਵਿੱਚੋਂ ਕਿਵੇਂ ਨਿਕਲਦਾ ਤੇ ਕਿੰਨਾ ਕੁ ਫਰਕ ਹੁੰਦਾ ਬਈ ਦੂਜੇ ਜਿਹੜੇ ਆ ਜਾਪਾਨੀ ਚਾਦਰ ਦੀ ਚਗਾਠਾਂ 'ਚ?
ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦੱਸੂਗਾ ਜੀ। ਆਪਣੀ ਸ਼ੀਟ ਤੇ ਬਾਹਰਲੀ ਜਾਪਾਨੀ ਸ਼ੀਟ ਦੇ ਵਿੱਚ ਅੰਤਰ ਕੀ ਹੁੰਦਾ, ਟਾਟਾ ਦੀ ਕੀ ਖਾਸੀਅਤ ਹੈ। ਆਪਾਂ ਇੱਕ ਇੱਕ ਕਰਕੇ ਮੈਂ ਪਹਿਲਾਂ ਤੁਹਾਨੂੰ ਕੋਇਲ ਦਿਖਾਉਣਾ, ਉਸ ਤੋਂ ਬਾਅਦ ਤੁਹਾਨੂੰ ਇਹਦੀਆਂ ਖਾਸੀਅਤਾਂ ਦੱਸੂ।
ਠੀਕ ਆ ਬਾਈ।
ਇਹ ਦੇਖੋ ਜੀ, ਪ੍ਰੋਪਰ ਪੈਕਿੰਗ ਆਈ ਹੈ, ਠੀਕ ਹੈ, ਉੱਪਰ ਕਵਰ ਲੱਗਿਆ ਹੋਇਆ, ਨੀਚੇ ਤਾਰਪਲਿਨ ਦੀ ਪੈਕਿੰਗ ਹੁੰਦੀ ਹੈ।
ਠੀਕ ਹੈ ਜੀ।
ਐਦਾਂ ਨਹੀਂ ਵੀ ਖੁੱਲਾ ਮਟੀਰੀਅਲ ਆਊਗਾ। ਖੋਲੋ ਜੀ,
ਠੀਕ ਹੈ ਜੀ। ਸਾਰਾ ਬੰਦ ਹੁੰਦਾ ਮਤਲਬ ਪ੍ਰੋਪਰ।
ਜਮਾ ਬੰਦ ਸਾਰਾ ਟਾਟਾ ਤੋਂ ਇਹ ਟਾਟਾ ਦੀ ਤਾਰਪਲੀਨ ਪਿੱਛੋਂ ਪੈਕਿੰਗ ਹੋ ਕੇ ਆਉਂਦੀ ਹੈ ਟਾਟਾ ਦੀ।
ਆਹ ਸਟੈਂਪ ਆ ਗਈ ਹੈ ਨਾ ਜੀ ਟਾਟਾ।
ਇਸ ਤੋਂ ਬਾਅਦ ਖੁੱਲ ਕੇ ਆਪਾਂ ਚੱਲ ਵੜਦੇ ਹਾਂ ਅੱਗੇ।
ਠੀਕ ਹੈ ਜੀ। ਠੀਕ ਹੈ ਜੀ।
ਇਦਾਂ ਕਲਰ ਕੋਟਡ ਨਿਕਲਿਆ ਹੁੰਦਾ ਜੀ ਵਿੱਚੋਂ, ਠੀਕ ਹੈ।
ਜੀ,
ਇਹਦੇ ਵਿੱਚ ਆਪਣੇ ਕੋਲੇ ਮੈਕਸਿਮਮ ਥਿਕਨੈਸ ਜੋ ਆਉਂਦੀਆਂ, ਉਹ ਮੈਂ ਤੁਹਾਨੂੰ ਦੱਸੂਗਾ ਕਿਹੜੀ ਕਿਹੜੀਆਂ ਥਿਕਨੈਸ ਹੈ, ਠੀਕ ਹੈ। ਇਹਦੇ ਵਿੱਚ 1250 ਦੀ ਇਹਦੀ ਚੌੜਾਈ ਹੁੰਦੀ ਆ। ਉਸ ਤੋਂ ਬਾਅਦ ਕਸਟਮਰ ਦੇ ਸਾਈਜ਼ ਦੇ ਅਕੋਰਡਿੰਗ ਅਸੀਂ ਇਹਨੂੰ ਕਟਿੰਗ ਕਰਕੇ ਅਸੀਂ ਕਟਿੰਗ ਕਰਦੇ ਹਾਂ।
ਇਹਦੀ ਕਟਿੰਗ ਕਰ ਦਿੰਦੇ ਜੀ।
ਆਪਾਂ ਤੁਹਾਨੂੰ ਅੱਗੇ ਦਿਖਾਉਣਾ ਇਹਦੀ ਕਟਿੰਗ ਕਿਸ ਤਰੀਕੇ ਨਾਲ ਹੁੰਦੀ ਹੈ।
ਠੀਕ ਹੈ। ਠੀਕ ਹੈ ਜੀ।
ਆਪਾਂ ਇੱਥੇ ਕ੍ਰੇਨ ਨਾਲ ਕੋਇਲ ਰੱਖਿਆ ਜਾਂਦਾ, ਇੱਥੇ ਕੋਇਲ ਲਗਾਈ ਜਾਂਦੀ ਹੈ। ਕੋਇਲ ਲੱਗਣ ਤੋਂ ਬਾਅਦ ਅੱਗੇ ਇਹਦੀ ਸੈਟਿੰਗ ਲੱਗਦੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਣਾ।
ਠੀਕ ਹੈ।
ਸਾਈਜ਼ ਦੇ ਅਕੋਰਡਿੰਗ ਅਸੀਂ ਉਹਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਇੱਥੇ ਉਹਦਾ ਮਟੀਰੀਅਲ ਕਟਿੰਗ ਕਰਕੇ ਦਿੰਨੇ ਆ।
ਜੀ।
ਠੀਕ ਹੈ, ਜਿਸ ਨੂੰ 10 ਇੰਚੀ ਚਾਹੀਦਾ, 12 ਚਾਹੀਦਾ, 16 ਚਾਹੀਦਾ, ਐਜ਼ ਪਰ ਰਿਕੁਆਇਰਮੈਂਟ ਅਸੀਂ ਉਹਦੀ ਕਟਿੰਗ ਕਰਕੇ ਦਿੰਨੇ ਆ।
ਜੀ, ਠੀਕ ਹੈ ਜੀ।
ਹਾਂਜੀ
ਆਹ ਮਸ਼ੀਨ ਰਾਹੀਂ ਸਾਰਾ ਉਸ ਤਰੀਕੇ ਨਾਲ ਕੱਟਿਆ ਜਾਂਦਾ।
ਹਾਂਜੀ, ਇੱਥੇ ਸੈਟਿੰਗ ਲੱਗਦੀ ਹੈ 10 ਇੰਚੀ, 12 ਇੰਚੀ, 16 ਇੰਚੀ, ਜੋ ਵੀ ਮਟੀਰੀਅਲ ਕਸਟਮਰ ਨੂੰ ਰਿਕੁਆਇਰ ਹੁੰਦਾ, ਅਸੀਂ ਉੱਥੇ ਕਟਿੰਗ ਕਰਕੇ ਦਿੰਨੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਹੁਣ ਤੁਸੀਂ ਜਿਹਦੇ ਸ਼ਹਿਰ ਦੇ ਵਿੱਚ ਚੁਗਾਠਾ ਦੀ ਦੁਕਾਨ ਦੇ ਉੱਤੇ ਰੋਲ ਪਏ ਦੇਖਦੇ ਹੋਵੋਗੇ, ਉਹ ਰੋਲ ਇਦਾਂ ਕਟਿੰਗ ਹੋ ਕੇ ਜਾਂਦੇ ਆ।
ਜੀ ਬਾਈ ਜੀ,
ਇਹ ਐਜ਼ ਪਰ ਰਿਕੁਆਇਰਮੈਂਟ ਆਪਾਂ ਕਟਿੰਗ ਕੀਤੀ ਹੈ।
ਠੀਕ ਹੈ ਜੀ।
ਇਦਾਂ ਦੇ ਰੋਲ ਅਸੀਂ ਬੰਦੇ ਦੇ ਜਿੰਨਾ ਵੀ ਉਹਨੂੰ ਵਜ਼ਨ ਚਾਹੀਦਾ, ਵਜ਼ਨ ਦੇ ਅਕੋਰਡਿੰਗ ਅਸੀਂ ਕਿਸੇ ਨੂੰ ਜ਼ਿਆਦਾ ਹੈਵੀ ਚਾਹੀਦੇ ਆ ਜਾਂ ਘੱਟ ਵਜ਼ਨ ਵਾਲੇ ਚਾਹੀਦੇ ਆ, ਉਹਦੇ ਐਜ਼ ਪਰ ਰਿਕੁਆਇਰਮੈਂਟ ਅਸੀਂ ਉਹਨੇ ਇੰਨੇ ਵਜ਼ਨ ਦੇ ਇਹ ਕੋਇਲ ਤਿਆਰ ਕਰ ਲੈਣੇ। ਇਹ ਤਿਆਰ ਹੋ ਗਿਆ ਜੀ ਆਪਣੇ ਚੁਗਾਠਾ ਬਣਨ ਵਾਸਤੇ।
ਠੀਕ ਹੈ ਜੀ। ਪਰ ਡੇ ਦੀ ਕਿੰਨੀ ਕਪੈਸਿਟੀ ਇੱਥੇ ਆਪਣੀ ਜੀ?
ਪਰ ਡੇ ਆਪਣੀ ਜਿਹੜੀ ਲਾਈਨ ਹੈ ਉਹ 50 ਤੋਂ 60 ਟਨ ਮਾਲ ਕਟਿੰਗ ਕਰਦੀ ਹੈ ਜੀ 8 ਘੰਟਿਆਂ ਦੇ ਵਿੱਚ।
50 ਤੋਂ 60 ਟਨ, 8 ਘੰਟੇ।
ਹਾਂਜੀ,
ਬਾਈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ ਕਿਵੇਂ ਰੋਲ ਆਉਂਦੇ ਆ, ਕਿਵੇਂ ਕੱਟ ਕੇ ਤੁਸੀਂ ਮਾਰਕੀਟ 'ਚ ਭੇਜਦੇ ਹੋ। ਹੁਣ ਨਾ ਪੂਰੀ ਜਾਣਕਾਰੀ ਦੇਈ ਆਪਾਂ ਦਰਸ਼ਕਾਂ ਨੂੰ ਵੀ ਆਪਣਾ ਮਾਲ 'ਚ ਕੀ ਡਿਫਰੈਂਸ ਆ ਦੂਜੇ ਮਾਲ ਨਾਲੋਂ ਤੇ ਕਿੰਨੀ ਕੁ ਕੁਆਲਿਟੀ ਰਹਿੰਦੀ ਹੈ, ਕੀ ਰੇਟ ਵਗੈਰਾ ਰਹਿੰਦਾ ਸਾਰਾ ਸਿਸਟਮ ਜੀ।
ਠੀਕ ਹੈ ਜੀ। ਇਸ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਆਉਂਦੀ ਹੈ ਉਹ ਆਪਣੀ ਥਿਕਨੈਸ ਆ ਜਾਂਦੀ ਹੈ, ਮੋਟਾਈ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਆ। ਮੋਟਾਈ ਦੇ ਵਿੱਚ ਕੀ ਹੈ, 80, 90, 1 mm, 1.1 ਤੇ 1.2। ਆਪਣੇ ਕੋਲ 5 ਥਿਕਨੈਸ ਦੇ ਵਿੱਚ ਮਾਲ ਆਉਂਦਾ, ਕਿਉਂਕਿ ਜਿਵੇਂ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਕਸਟਮਰ ਰਿਕੁਆਇਰਮੈਂਟ ਦੇ ਅਕੋਰਡਿੰਗ ਆਪਣੀ ਜਿਹੜੀ ਚੁਗਾਠ ਹੈ, ਕੋਠੀ ਦਾ ਮਾਲ ਹੈ, ਜੋ ਵੀ ਕੋਠੀ ਦੀਆਂ ਚੁਗਾਠਾਂ ਹੈ, ਉਹ ਆਪਣੀ ਰਿਕੁਆਇਰਮੈਂਟ ਅਕੋਰਡਿੰਗ ਬਣਾਉਂਦਾ।
ਠੀਕ ਹੈ ਜੀ। ਜੀ
ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਕਲਰ ਦੀ ਕੋਟਿੰਗ ਜਿਹੜੀ ਸਾਡੀ ਸਭ ਤੋਂ ਜ਼ਿਆਦਾ ਖਾਸ ਹੁੰਦੀ ਹੈ, ਇੱਕ ਮਟੀਰੀਅਲ ਦਾ ਜਿਹੜਾ ਬੇਸ ਹੁੰਦਾ ਬਾਈ ਜੀ, ਇੱਕ ਮਟੀਰੀਅਲ ਹੈ ਇਹਦਾ ਬੇਸ ਹੈ, ਦੇਖੋ ਕਿੰਨਾ ਹਾਰਡ ਹੈ।
ਜੀ, ਕਿੰਨਾ ਹਾਰਡ ਹੈ ਨਾ ਜੀ, ਜਮਾ ਨਹੀਂ ਹੋ ਰਿਹਾ।
ਹਾਂ ਹਾਂ, ਮਜ਼ਬੂਤ ਮਾਲ ਹੈ ਜੀ, ਇਹਦੇ ਚ ਤੜ ਹੈ ਮਾਲ ਦੇ ਵਿੱਚ।
ਠੀਕ ਹੈ, ਠੀਕ ਹੈ ਜੀ,
ਅਕੋਰਡਿੰਗ ਟੂ ਜਿਹਦੇ ਟਾਟਾ ਕੰਪਨੀ ਸਾਰੀ ਰਿਸਰਚ ਕਰਦੀ ਹੈ, ਰਿਸਰਚ ਕਰਨ ਤੋਂ ਬਾਅਦ ਹੀ ਕੋਈ ਪ੍ਰੋਡਕਟ ਬਣਾਉਂਦੀ ਹੈ। ਇਹ ਅਕੋਰਡਿੰਗ ਟੂ ਮਸ਼ੀਨ, ਜਿੱਦਾਂ ਕਿ ਕਿਸੇ ਮਸ਼ੀਨ ਤੇ ਕੰਮ ਕਰਨਾ ਆਪਾਂ, ਉਹਦੇ ਵਾਸਤੇ ਬਹੁਤ ਵਧੀਆ ਹੁੰਦਾ। ਜਿਵੇਂ ਕੋਈ ਵੀ ਫੈਬਰੀਕੇਟਰ ਹੈ, ਉਹਦੇ ਜਿਹੜੇ ਟੂਲ ਹੁੰਦੇ ਆ, ਉਹ ਵੀ ਉਹਨਾਂ ਦੀ ਲਾਈਫ ਵੱਧ ਜਾਂਦੀ ਜਦੋਂ ਸਾਡੇ ਮਟੀਰੀਅਲ ਦੇ ਉੱਤੇ ਕੰਮ ਕਰਦੇ ਆ।
ਠੀਕ ਹੈ ਜੀ।
ਦੂਸਰੇ ਮਟੀਰੀਅਲ ਬਹੁਤ ਜ਼ਿਆਦਾ ਹਾਰਡ ਹੁੰਦੇ, ਉਹਨਾਂ ਦੀ ਮਸ਼ੀਨਾਂ ਖਰਾਬ ਹੋ ਜਾਂਦੀਆਂ। ਮਟੀਰੀਅਲ ਜਿਹੜਾ ਵੀ ਫੈਬਰੀਕੇਟਰ ਯੂਜ਼ ਕਰਦਾ, ਉਹਦੀ ਜਿਹੜੀ ਮਸ਼ੀਨਾਂ ਦੀ ਲਾਈਫ ਹੈ ਉਹ ਵੀ ਵੱਧ ਜਾਂਦੀ ਹੈ। ਹੁਣ ਮੈਂ ਮਟੀਰੀਅਲ ਦੇ ਬੇਸ ਦੇ ਉੱਤੇ ਗੱਲ ਕਰ ਰਿਹਾ ਸੀ, ਸਾਡੇ ਮਟੀਰੀਅਲ ਦੇ ਉੱਤੇ 8 ਤਹਿਆਂ ਆਉਂਦੀਆਂ।
ਜੀ, ਠੀਕ ਹੈ ਜੀ।
ਮੈਂ ਇਹ ਨਹੀਂ ਕਹਿੰਦਾ ਦੂਸਰੇ ਮਟੀਰੀਅਲ ਤੇ ਕਿੰਨੀ ਆਉਂਦੀ ਹੈ, ਬਟ ਮੈਂ ਆਪਦੇ ਮਟੀਰੀਅਲ ਵੱਲ ਦੱਸ ਰਿਹਾ।
ਇਹਦੇ ਵਿੱਚ 8 ਤਹਿ ਨੇ ਟੋਟਲ ਜੀ।
ਹਾਂਜੀ ਹਾਂਜੀ, ਇਹਦੇ ਉੱਤੇ ਬੇਸ ਦੇ ਉੱਤੇ ਕੀ ਹੈ, ਸਭ ਤੋਂ ਪਹਿਲਾਂ ਜਿੰਕ ਦੀ ਕੋਟਿੰਗ ਹੁੰਦੀ ਹੈ।
ਠੀਕ ਹੈ ਜੀ,
ਜਿੰਕ ਦੀ ਕੋਟਿੰਗ ਉਹਦੇ ਵਿੱਚ ਜਿੰਕ ਦੇ ਵਿੱਚ ਡਿਪ ਕੀਤਾ ਜਾਂਦਾ ਮਾਲ, ਉੱਪਰ ਵੀ ਜਿੰਕ ਦੀ ਕੋਟਿੰਗ ਹੈ, ਨੀਚੇ ਵੀ ਜਿੰਕ ਦੀ ਕੋਟਿੰਗ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਜਿੰਕ ਦੀ ਕੋਟਿੰਗ ਨਾਲ ਕੀ ਹੈ, ਇਹਦੀ ਜਿਹੜੀ ਜੰਗ ਲੱਗਣ ਤੋਂ ਜਿਹੜੀ ਹੈਗੀ ਇਹਦੀ ਲਾਈਫ ਉਹ ਵੱਧ ਜਾਂਦੀ ਹੈ।
ਠੀਕ ਹੈ ਜੀ। ਵੱਧ ਜਾਂਦੀ ਹੈਗੀ
ਇਹ ਤੋਂ ਬਾਅਦ ਜਿੰਕ ਨੂੰ ਜਦੋਂ ਸ਼ੀਟ ਦੇ ਵਿੱਚ ਰਚਾਉਣ ਵਾਸਤੇ, ਇੱਕ ਤਾਂ ਆਪਾਂ ਮੂੰਹ ਤੇ ਪਾਊਡਰ ਲਾ ਲਿਆ, ਆਪਾਂ ਵੈਸੇ ਅੰਗਰੇਜ਼ ਬਣ ਗਏ ਨਾ, ਇੱਕ ਬੰਦਾ ਅੰਦਰੋਂ ਹੀ ਗੋਰਾ, ਠੀਕ ਹੈ, ਉਹ ਅੰਦਰ ਜਿਹੜਾ ਇਹਦੀ ਜਿੰਕ ਰਚਾਉਣ ਵਾਸਤੇ ਇਹਦੇ ਤੇ ਇੱਕ ਕੈਮੀਕਲ ਟਰੀਟਮੈਂਟ ਕੀਤਾ ਜਾਂਦਾ। ਉਹ ਕੈਮੀਕਲ ਟਰੀਟਮੈਂਟ ਦੇ ਨਾਲ ਜਿਹੜੀ ਇਹਦੀ ਜਿਸਤ ਹੁੰਦੀ ਹੈ, ਜਿੰਕ ਹੁੰਦੀ ਹੈ, ਉਹ ਸ਼ੀਟ ਦੇ ਵਿੱਚ ਰਚ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਇਹਦੇ ਤੇ ਇੱਕ ਪ੍ਰਾਈਮਰ ਮਾਰਿਆ ਜਾਂਦਾ ਦੋਨੋਂ ਸਾਈਡ।
ਜੀ,
ਇਹ ਨਹੀਂ ਹੈ ਕਿ ਬਾਈ ਜੀ ਆਪਾਂ ਉੱਪਰਲੀ ਉੱਪਰਲੀ ਸਾਈਡ ਮਾਰਿਆ, ਬੈਕ ਸਾਈਡ ਦੇ ਉੱਤੇ ਵੀ ਸੇਮ ਪ੍ਰੋਸੈਸ ਹੁੰਦਾ।
ਠੀਕ ਹੈ ਜੀ,
ਉਸ ਦੇ ਵਿੱਚ ਕੀ ਹੈ, ਕਲਰ ਦੀ ਕੋਟਿੰਗ ਕੀਤੀ ਜਾਂਦੀ ਹੈ, ਪ੍ਰਾਈਮਰ ਮਾਰਿਆ ਜਾਂਦਾ, ਪ੍ਰਾਈਮਰ ਤੋਂ ਬਾਅਦ ਕਲਰ ਦੀ ਕੋਟਿੰਗ ਕੀਤੀ ਜਾਂਦੀ ਹੈ। ਇਹਦੇ 4 ਤਹਿਾਂ ਉੱਪਰ ਹੈ, 4 ਨੀਚੇ ਵਾਲੀ ਸਾਈਡ ਹੈ।
ਠੀਕ ਹੈ ਜੀ। ਜੀ, ਮਤਲਬ ਲਾਈਫ ਟਾਈਮ ਇਹਨੂੰ ਹੁੰਦਾ ਕੁਛ ਨਹੀਂ ਫਿਰ।
ਨਹੀਂ ਹੁੰਦਾ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਇੱਕ ਵਾਰੀ।
ਠੀਕ ਹੈ ਜੀ। ਜੀ ਬਾਈ ਜੀ,
ਇਹ
ਇਹ ਦੇਖੋ ਦਰਸ਼ਕ ਵੀਰੋ, ਬਹੁਤ ਜ਼ਿਆਦਾ ਮਜ਼ਬੂਤ ਹੈ। ਜਿਵੇਂ ਮੈਂ ਹੋਰ ਵੀ ਦੇਖੀਆਂ ਚੁਗਾਠਾਂ ਜਿਹੜੇ ਜਵਾਨੀ ਚਾਦਰ
ਇਹ ਜਿਹੜੇ ਮੈਂ ਤੁਹਾਨੂੰ ਦੱਸਿਆ ਜੀ, ਚਾਰ ਤਹਿ ਹੈ।
ਜੀ।
ਹਾਂ।
ਅੱਛਾ, ਇਸ ਤਰ੍ਹਾਂ ਚਾਰ ਤਹਿ ਉੱਪਰ ਨੇ, ਚਾਰ ਥੱਲੇ ਹੈ ਨਾ ਬਾਈ?
ਹਾਂਜੀ।
ਦੇਖੋ ਦਰਸ਼ਕ ਵੀਰੋ, ਤੇ ਇਹ ਮੇਨ ਆ ਗਿਆ ਟਾਟਾ ਦਾ, ਹਨਾ ਬਾਈ?
ਹਾਂਜੀ।
ਠੀਕ ਆ ਬਾਈ। ਤੇ ਇੱਕ ਬਾਈ ਗੱਲ ਕਰੀਏ ਥੋੜਾ ਜਿਹਾ, ਰੇਟ ਕਿੰਨਾ ਕੁ ਪੈਂਦਾ ਜੇ ਇੱਕ ਪੂਰੇ ਘਰ ਚ ਲਵਾਉਣਾ ਹੋਵੇ?
ਜੇ ਆਪਾਂ ਰੇਟ ਦੀ ਗੱਲ ਕਰੀਏ ਜੀ, ਰੇਟ ਇਹਦੇ ਚ ਜਿਵੇਂ ਆਪਣੇ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਲੱਕੜ ਦੀ ਚੁਗਾਠ ਚੱਲਦੀ ਸੀਗੀ, ਉਹਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਸੀਗੀਆਂ, ਜਿਹਦੇ ਆਪਣੀ ਚੁਗਾਠ ਫੁੱਲ ਜਾਂਦੀ ਸੀ ਜਾਂ ਕੀੜਾ ਲੱਗ ਜਾਂਦਾ ਸੀ। ਉਹਦੇ ਤੋਂ ਇਹ ਮੱਚ ਬੈਟਰ ਹੁੰਦੀ ਹੈ ਤੇ ਕੋਸਟ ਉਹਦੇ ਤੋਂ ਘੱਟ ਕਰਦੀ ਹੈ।
ਠੀਕ ਹੈ।
ਠੀਕ ਹੈ।
ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਚੁਗਾਠਾਂ ਦੀ, ਕਿਉਂਕਿ ਲੋਕਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਇੱਕ ਨੰਬਰ ਦੀ ਕੁਆਲਿਟੀ ਮਿਲਦੀ ਕਿੱਥੋਂ ਆ।
ਜੀ।
ਤੁਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਦੱਸੀ ਵੀ ਟਾਟਾ ਸਟੀਲ ਦੀ ਕੁਆਲਿਟੀ ਕਿਵੇਂ ਚੈੱਕ ਕਰ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਬਈ ਇਹ ਚੁਗਾਠਾਂ ਦੀ ਬੈਨੀਫਿਟ ਕੀ ਨੇ?
ਬੈਨੀਫਿਟ ਵੀਰੇ, ਇੱਕ ਤੋਂ ਸਭ ਤੋਂ ਵੱਡੀ ਚੀਜ਼ ਹੈ ਵੀ ਅੱਜ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇੜ ਪੌਦੇ ਆ, ਉਹਨੂੰ ਪਹਿਲਾਂ ਲੱਕੜ ਦੀ ਚੁਗਾਠ ਬਣਦੀ ਸੀ, ਕਟਿੰਗ ਕਰ ਦਿੰਦੇ ਸੀ ਪੇੜ। ਇੱਕ ਤਾਂ ਸਭ ਤੋਂ ਵੱਡੀ ਜਿਹੜੀ ਆਪਣੀ ਕੁਦਰਤ ਨੂੰ ਬਚਾ ਰਹੇ ਆ ਆਪਾਂ, ਪੇੜ ਟਰੀ ਸੇਵ ਟਰੀ ਹੈ, ਠੀਕ ਹੈ।
ਵੀ ਕੁਦਰਤ ਨੂੰ ਬਚਾ ਰਹੇ ਹਾਂ ਆਪਾਂ।
ਉਸ ਤੋਂ ਇਲਾਵਾ ਕੀ ਇਹਦੇ 'ਚ ਜੰਗ ਦੀ ਦਿੱਕਤ ਨਹੀਂ ਆਉਂਦੀ ਹੈਗੀ ਕਿ ਜੰਗ ਤੋਂ ਇਲਾਵਾ ਇਹਦੇ 'ਚ ਸਿਲਨ ਨਹੀਂ ਆਉਂਦੀ ਹੈਗੀ ਕਿਸੇ ਵੀ ਪ੍ਰਕਾਰ ਦੀ, ਠੀਕ ਹੈ।
ਠੀਕ ਹੈ ਜੀ। ਜੀ।
ਤੇ ਜਿਵੇਂ ਆਪਣੀ ਲੱਕੜ ਦੀ ਚੁਗਾਠ ਫੁੱਲ ਜਾਂਦੀ ਹੈ, ਇਹਦੇ 'ਚ ਉਹ ਦਿੱਕਤ ਨਹੀਂ ਆਉਂਦੀ ਹੈਗੀ। ਇਹਦਾ ਪੇਂਟ ਨਹੀਂ ਉਤਰਦਾ, ਆਪਾਂ ਨੂੰ ਬਾਰ-ਬਾਰ ਪੇਂਟ ਕਰਾਉਣ ਦੀ ਲੋੜ ਨਹੀਂ ਹੈਗੀ ਗੀ, ਠੀਕ ਹੈ। ਇੱਕ ਵਾਰੀ ਜਦੋਂ ਪੇਂਟ ਹੋ ਗਿਆ ਤਾਂ ਸਾਲੋਂ ਸਾਲ ਚੱਲਦਾ ਇਹਦਾ ਪੇਂਟ।
ਜੀ। ਬਾਈ ਜੀ, ਜੇ ਕੋਈ ਹੋਲਸੇਲਰ ਜਾਂ ਕੋਈ ਵੀ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ?
ਵੈਸੇ ਤਾਂ ਸਾਡੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਹਰ ਇੱਕ ਡਿਸਟ੍ਰਿਕਟ ਦੇ ਅਕੋਰਡਿੰਗ ਅਸੀਂ ਡਿਸਟ੍ਰੀਬਿਊਟਰ ਬਣਾਏ ਹੋਏ ਆ। ਜੇ ਕਿਸੇ ਡਿਸਟ੍ਰੀਬਿਊਟਰ ਦਾ ਤੁਹਾਨੂੰ ਨੰਬਰ ਚਾਹੀਦਾ, ਤੁਹਾਨੂੰ ਉਹ ਵੀ ਦੇ ਦਾਂਗੇ।
ਠੀਕ ਹੈ ਜੀ।
ਤੇ ਅਸੀਂ ਕਿਸੇ ਨੂੰ ਮਤਲਬ
ਜੇ ਕਿਸੇ ਨੇ ਲੈਣਾ, ਤੁਹਾਡੇ ਨਾਲ ਕੰਟੈਕਟ ਕਰਨਾ, ਕਿਵੇਂ ਕਰ ਸਕਦਾ?
ਅਸੀਂ ਡਾਇਰੈਕਟ ਮਤਲਬ ਕੋਠੀ ਵਾਲਿਆਂ ਨੂੰ ਨਹੀਂ ਦੇ ਸਕਦੇ, ਅਸੀਂ ਸਿਰਫ ਇਸ ਵੀਡੀਓ 'ਚ ਜਾਣਕਾਰੀ ਦੇ ਸਕਦੇ ਹਾਂ ਇਸ ਚੀਜ਼ ਦੀ।
ਠੀਕ ਹੈ ਜੀ।
ਤੇ ਸਾਡਾ ਜਿਹੜਾ ਮਾਲ ਹੈ ਉਹ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਅਸੀਂ ਡਿਸਟ੍ਰੀਬਿਊਟਰ ਬਣਾਏ ਹੋਏ ਆ, ਡਿਸਟ੍ਰੀਬਿਊਟਰ ਦੇ ਥਰੂ।
ਜੇ ਕੋਈ ਡਿਸਟ੍ਰੀਬਿਊਟਰ ਲੈਣਾ ਚਾਹੁੰਦਾ, ਕੋਈ ਨਵਾਂ ਕਿਸੇ ਏਰੀਆ 'ਚ ਨਹੀਂ ਪਹੁੰਚਿਆ ਹਜੇ ਤੱਕ ਆਪਾਂ?
ਜੇ ਕਿਸੇ ਏਰੀਏ 'ਚ ਡਿਸਟ੍ਰੀਬਿਊਟਰ ਨਹੀਂ ਪਹੁੰਚਿਆ ਤਾਂ ਅਸੀਂ ਇਹਦੇ 'ਚ ਵੀਡੀਓ ਦੇ ਵਿੱਚ ਨੰਬਰ ਮੈਂਸ਼ਨ ਕਰਾਂਗੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ।
ਠੀਕ ਆ ਬਾਈ। ਬਾਈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਤੇ ਇੱਥੇ ਆਪਾਂ ਪਹੁੰਚੇ ਹਾਂ ਦੂਜੀ ਫੈਕਟਰੀ ਤੇ, ਇਹ ਵੀ ਆਪਣਾ ਪ੍ਰੋਸੈਸ ਆ ਬਾਈ ਜੀ?
ਹਾਂਜੀ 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 ਇਹ ਭਗਵਤੀ ਸਟੀਲ ਦੀ ਸੈਕਿੰਡ ਫਰਮ ਹੈ, ਸਿਸਟਰ ਕੰਸਰਨ ਹੈ, ਯੂਨਿਟ 2 ਹੈ ਸਾਡਾ।
ਜੀ।
ਇੱਥੇ ਕੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਕਿ ਫੈਬਰੀਕੇਟਰ ਹੁੰਦੇ ਆ, ਮਿਸਤਰੀ ਲੈਵਲ ਦੇ ਬੰਦੇ ਹੁੰਦੇ ਆ, ਜਿਨ੍ਹਾਂ ਕੋਲੇ ਹਾਈ ਟੈਕਨੋਲੋਜੀ ਦੀਆਂ ਮਸ਼ੀਨਾਂ ਨਹੀਂ ਹੁੰਦੀਆਂ ਚੁਗਾਠਾਂ ਬਣਾਉਣ ਵਾਸਤੇ, ਉਹਨਾਂ ਦੇ ਵਾਸਤੇ ਅਸੀਂ ਬੈਂਡ ਕੀਤਾ ਕਰਾਇਆ ਮਾਲ ਅਸੀਂ ਇੱਥੇ ਉਹਨਾਂ ਨੂੰ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਵਿੱਚ ਪਿੱਛੇ ਆ ਰਿਹਾ ਹੋਣਾ। ਇਹ ਬੈਂਡ ਕੀਤਾ ਕਰਾਇਆ ਅਸੀਂ ਦਵਾਂਗੇ।
ਠੀਕ ਹੈ ਜੀ।
ਸਾਡੇ ਕੋਲ ਹਾਈ ਟੈਕਨੋਲੋਜੀ ਦੀਆਂ ਮਸ਼ੀਨਾਂ ਹੈਗੀਆਂ ਨੇ ਜਿਹੜੀ ਇਹਨਾਂ ਨੂੰ ਬੈਂਡ ਕਰਦੀਆਂ ਨੇ।
ਠੀਕ ਹੈ ਜੀ।
ਤੇ ਇਹ ਸਾਡੇ ਇਹਦੇ ਜਿਹੜਾ ਬ੍ਰਾਂਡ ਦਾ ਨਾਮ ਹੈ ਇਕੋ ਫਰੇਮ ਹੈ, ਮੈਂ ਤੁਹਾਨੂੰ ਦਿਖਾਊਂਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਕੋ ਫਰੇਮ ਦੇ ਨਾਮ ਤੇ ਸਾਡੀਆਂ ਇਹ ਚੁਗਾਠਾਂ ਹੋਣਗੀਆਂ।
ਠੀਕ ਹੈ ਜੀ।
ਤੇ ਪ੍ਰੋਪਰ ਹਰ ਇੱਕ ਉਸ ਦੇ ਉੱਤੇ ਸਟਿੱਕਰ ਇਕੋ ਫਰੇਮ ਦਾ ਆਊਗਾ। ਜਿਹੜਾ ਮਟੀਰੀਅਲ ਹੈ ਸਾਰਾ ਵਧੀਆ ਮਟੀਰੀਅਲ ਹੋਊਗਾ।
ਠੀਕ ਹੈ ਜੀ।
ਇਹਦੀ ਇੱਕ ਖਾਸੀਅਤ ਜਿਹੜੀ ਹੈਗੀ ਹੈ, ਇਹ ਤੁਸੀਂ ਕੈਮਰਾ ਨੇੜੇ ਕਰਕੇ ਦਿਖਾਉਂਗੇ, ਆਪਣੇ ਬਾਜ਼ਾਰ ਦੇ ਵਿੱਚ ਜਿਹੜੀ ਡਿਮਾਂਡ ਹੈ ਉਹ ਇਸ ਚੀਜ਼ ਦੀ ਹੁੰਦੀ ਹੈ। ਇਹ ਜਿਹੜੀ ਹੈਗੀ ਸਾਡੀ 90 ਡਿਗਰੀ ਦੇ ਉੱਤੇ ਹੈ, ਕੋਈ ਗੁਲਾਈ ਦੇ ਵਿੱਚ ਨਹੀਂ ਹੈਗੀ। ਇਹ ਪੂਰੀ 90 ਡਿਗਰੀ ਦੇ ਉੱਤੇ ਬੈਂਡ ਹੈ।
ਠੀਕ ਹੈ ਜੀ। ਠੀਕ ਹੈ ਜੀ, ਨਾਲੇ ਸਟਿੱਕਰ ਦੇਖ ਸਕਦੇ ਟਾਟਾ ਸਟੀਲ ਦਾ, ਹਨਾ ਜੀ। ਤੇ ਦੇਖੋ ਮਿੱਤਰੋ, ਇਹ ਇੱਕ ਇਹ ਵੀ ਚੀਜ਼ ਤੁਸੀਂ ਵਧੀਆ ਕਰਤੀ, ਮਤਲਬ ਮਹਿੰਗੀ ਮਸ਼ੀਨ ਲਾਉਣ ਨਾਲੋਂ ਬੰਦਾ ਇੱਥੋਂ ਸਿੱਧਾ ਲੈ ਸਕਦਾ,
ਹਾਂਜੀ ਹਾਂਜੀ, ਅੱਜ ਕੱਲ੍ਹ ਲੇਬਰਾਂ ਨਹੀਂ ਮਿਲਦੀਆਂ, ਹੋਰ ਵੀ ਕਈ ਚੀਜ਼ਾਂ, ਜਾਂ ਉਹ ਮਸ਼ੀਨਾਂ ਜਿਹੜੀਆਂ ਆਉਂਦੀਆਂ ਬਹੁਤ ਕੋਸਟਲੀ ਆਉਂਦੀਆਂ, ਤੇ ਬੰਦਾ ਆਪਣਾ ਇੱਥੋਂ ਮਟੀਰੀਅਲ ਲੈ ਕੇ ਜੋ ਐਜ਼ ਪਰ ਰਿਕੁਆਇਰਮੈਂਟ ਉਹਦੀ ਰਿਕੁਆਇਰਮੈਂਟ ਹੈ, ਸਾਈਜ਼ ਹੈ, ਸਾਡੇ ਤੋਂ ਕਟਵਾ ਸਕਦਾ।
ਕਟਵਾ ਸਕਦਾ ਹੈ।
ਬਸ ਉਹਨਾਂ ਨੇ ਉੱਥੇ ਸਿਰਫ ਵੈਲਡ ਕਰਨਾ ਹੁੰਦਾ।
ਮਸ਼ੀਨਾਂ ਦਿਖਾ ਦਈਏ ਬਾਈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਇਹ ਤੁਹਾਨੂੰ ਮੈਂ ਮਸ਼ੀਨਾਂ ਦਿਖਾਉਣਾ, ਇਹ ਫੁੱਲ ਆਟੋਮੈਟਿਕ ਮਸ਼ੀਨ ਹੈ ਜੀ।
ਠੀਕ ਹੈ ਬਾਈ ਜੀ। ਜੀ, ਆ ਜਿਵੇਂ ਇਹਦੇ ਵਿੱਚ ਆ ਚਗਾਠ ਪਈ ਹੋਈ ਹੈ ਨਾ ਬਾਈ ਜੀ।
ਹਾਂਜੀ ਹਾਂਜੀ, ਮੈਂ ਤੁਹਾਨੂੰ ਮਟੀਰੀਅਲ ਕੱਢ ਕੇ ਦਿਖਾਊਂਗਾ। ਇਹਦੇ ਵਿੱਚ ਇੱਕ ਵਾਰੀ ਜਿਹੜੇ ਆਪਾਂ ਉਧਰ ਰੋਲ ਦੇਖੇ ਸੀਗੇ, ਉਹ ਰੋਲ ਲੱਗ ਜਾਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਰੋਲ ਲੱਗਣ ਤੋਂ ਬਾਅਦ ਇਹ ਫੁੱਲ ਸਪੀਡ ਦੇ ਵਿੱਚ ਚੱਲਦੀ ਹੈ, ਆਟੋਮੈਟਿਕਲੀ ਜਿਹੜਾ ਮਟੀਰੀਅਲ ਹੈ ਬੈਂਡ ਹੁੰਦਾ।
ਕਰੇ ਸਟਾਰਟ ਜੀ।
ਹਾਂ, ਚਲਾਓ। ਇਹ ਇੱਥੇ ਆਪਣਾ ਰੋਲ ਲੱਗ ਗਿਆ ਜੀ, ਜਿਹੜਾ ਕਿ ਆਪਾਂ ਉਧਰੋਂ ਕਟਿੰਗ ਕੀਤਾ ਸੀ।
ਠੀਕ ਹੈ ਜੀ।
ਰੋਲ ਲੱਗਣ ਤੋਂ ਬਾਅਦ ਆਟੋਮੈਟਿਕਲੀ ਜਿਹੜੀ ਮਸ਼ੀਨ ਹੈਗੀ ਇਹ ਆਟੋ ਕੱਟ ਹੈ। ਜੇ ਇਹ ਆਪਾਂ ਬਾਜ਼ਾਰ ਦੇ ਵਿੱਚ ਜਿਹੜਾ ਇਹਦਾ ਸਾਈਜ਼ ਚੱਲਦਾ ਉਹ 20 ਫੁੱਟ ਚੱਲਦਾ।
ਠੀਕ ਹੈ ਜੀ।
ਹਾਂ, ਇਹ ਡਬਲ ਪਦਾਮ ਹੈ ਜੀ, ਡਬਲ ਸਟੈਪ ਕਹਿ ਦਿੰਦੇ ਆਪਾਂ ਇਹਨੂੰ। ਇਹ ਡਬਲ ਪਦਾਮ ਦੀ ਚੁਗਾਠ ਹੈ ਤੇ ਇਹਦੇ ਵਿੱਚ ਇੱਕ ਸਿੰਗਲ ਬਦਾਮ ਵੀ ਆਉਂਦਾ, ਉਹ ਆਪਣੀ ਜਿਹੜੀ ਮਸ਼ੀਨ ਹੈ ਦੂਸਰੀ ਹੈ, ਉਹ ਮੈਂ ਤੁਹਾਨੂੰ ਦਿਖਾਊਂਗਾ।
ਜੀ ਜੀ। ਠੀਕ ਹੈ ਜੀ।
ਇਹ ਇਦਾਂ ਦੇਖੋ, ਫੁੱਲ ਆਟੋਮੈਟਿਕ ਹੈ, ਇਹ ਬੈਂਡ ਹੋ ਕੇ ਮਟੀਰੀਅਲ ਹੈ।
ਠੀਕ ਹੈ ਜੀ।
ਕੁਆਲਿਟੀ ਦੇ ਵਿੱਚ ਵੀ ਸਾਡੇ ਕੋਲ ਜਿਹੜੇ ਚੰਗੇ ਮੁੰਡੇ ਰੱਖੇ ਹੋਏ ਆ, ਕੁਆਲਿਟੀ ਚੈੱਕ ਕਰਦੇ ਆ ਪ੍ਰੋਪਰ ਇਸ ਦੀ।
ਠੀਕ ਹੈ ਜੀ, ਵੀ ਸਾਰੇ ਪਾਸੇ ਸੇਮ ਜਾਂਦਾ ਹੈ ਨਾ ਜੀ ਸਾਈਜ਼, ਤੇ ਅੱਗੇ ਇਸ ਤਰ੍ਹਾਂ ਪ੍ਰੋਸੈਸ ਹੋ ਕੇ ਨਿਕਲ ਜਾਂਦਾ ਜੀ।
ਹਾਂਜੀ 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 ਹਾਂਜੀ, ਅੱਗੇ ਦੇਖੋਗੇ ਤਾਂ ਤੁਸੀਂ ਕਟਿੰਗ ਹੋ ਕੇ ਇਹ ਪੂਰਾ ਆਟੋ ਕੱਟ ਮਾਰਿਆ ਜੀ ਇਹਨੇ।
ਠੀਕ ਠੀਕ, ਆਟੋ ਕੱਟ ਮਾਰਦਾ ਜਿੰਨਾ ਇਹਦੇ ਆਪਾਂ ਲਾਇਆ ਹੋਇਆ ਸਿਸਟਮ ਆਵਾਂਗੇ ਜੀ ਬਾਈ।
ਹਾਂਜੀ, ਹਾਂ ਹਾਂ ਹਾਂ, ਚੀਜ਼ ਹੋਰ ਦਿਖਾਉਣਾ ਚਾਹੁੰਦਾ ਜੀ, ਇਹਦੇ ਵਿੱਚ ਜਿਵੇਂ ਡਬਲ ਸਟੈਪ ਹੈ, ਆਪਣੀ ਇੱਕ ਸਿੰਗਲ ਸਟੈਪ ਮਸ਼ੀਨ ਵੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਇਹ ਡਬਲ ਸਟੈਪ ਦਿਖਾਇਆ ਸੀ, ਇਹ ਆਪਣਾ ਸਿੰਗਲ ਸਟੈਪ। ਆਪਣੇ ਬਾਜ਼ਾਰ ਦੇ ਵਿੱਚ ਇਹਨੂੰ ਸਿੰਗਲ ਬਦਾਮ ਦੀ ਚੁਗਾਠ ਵੀ ਕਹਿੰਦੇ ਆ। ਇਹਨਾਂ ਦੀ ਜਿਹੜੀ ਰੇਸ਼ੋ ਹੈ ਉਹ ਬਰਾਬਰ ਹੈ, ਜਿੰਨੀ ਚੁਗਾਠ ਇਹ ਲੱਗਦੀ ਹੈ ਉਨੀ ਹੀ ਇਹ ਲੱਗਦੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਮਤਲਬ ਸਿੰਗਲ ਬਦਾਮ ਆਪਾਂ ਕਹਿ ਦਿੰਦੇ ਆ।
ਠੀਕ ਹੈ ਜੀ।
ਇਹ ਵੀ ਫੁੱਲ ਆਟੋਮੈਟਿਕ ਸੇਮ ਮਸ਼ੀਨਾਂ ਹੈਗੀਆਂ ਦੋਨੇ, ਤੁਸੀਂ ਦੇਖੋਗੇ ਆਪਣੇ ਆਪ ਸਾਰੀ ਚੀਜ਼ ਹੋ ਰਹੀ ਹੈ।
ਠੀਕ ਠੀਕ ਹੈ ਜੀ। ਤੇ ਠੀਕ ਹੈ ਜੀ, ਬਹੁਤ ਸਫਾਈ ਨਾਲ ਹਨਾ ਬਾਈ ਸਿਸਟਮ।
ਹਾਂਜੀ ਹਾਂਜੀ,
ਤੇ ਦੇਖੋ ਮਿੱਤਰੋ, ਪੂਰੀਆਂ ਤਗੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ।
ਇਹ ਆਪਣੇ ਕੁਆਲਿਟੀ ਵਾਲੇ ਬੰਦੇ ਵੀ ਮਤਲਬ ਪ੍ਰੋਪਰ ਐਸੇ ਰਹਿੰਦੇ। ਇਹਦੇ ਵਿੱਚ ਵੀ ਆਪਣੀਆਂ ਜਿਵੇਂ ਆਪਾਂ ਤੁਹਾਨੂੰ ਪਿੱਛੇ ਦੱਸਿਆ ਵੀਡੀਓ ਦੇ ਵਿੱਚ ਥਿਕਨੈਸ 80 90 1 mm 1.1, ਇਹਦੇ ਵਿੱਚ ਵੀ ਸਾਰੀਆਂ ਥਿਕਨੈਸ ਆਪਾਂ ਨੂੰ ਮਿਲ ਜਾਂਦੀਆਂ ਨੇ।
ਠੀਕ ਹੈ ਜੀ।
ਤੇ ਇਹ 5 ਇੰਚੀ ਦੀ ਚੁਗਾਠ ਬਣਦੀ ਹੈਗੀ, ਜਿਹੜੀ ਸਟੈਂਡਰਡ ਬਾਜ਼ਾਰ ਦੇ ਵਿੱਚ 80% ਲੋਕ ਜਿਹੜੀ ਚੁਗਾਠ ਲਾਉਂਦੇ ਆ, ਸਾਈਜ਼ ਲਾਉਂਦੇ ਆ, ਉਹ ਸਾਈਜ਼ਾਂ ਦੇ ਵਿੱਚੋਂ ਇਹ ਸਾਈਜ਼ ਆ ਜਾਂਦਾ
ਇਹ ਠੀਕ ਹੈ ਬਾਈ ਜੀ। ਤੇ ਇੱਕ ਬਾਈ ਜੀ, ਆਪਾਂ ਡਿਲੀਵਰ ਕਿੱਥੋਂ ਤੱਕ ਕਰ ਦਿੰਦੇ ਹਾਂ ਕਿ?
ਹੈ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਉੱਤਰਾਖੰਡ, ਜੰਮੂ ਕਸ਼ਮੀਰ। ਜੇਕਰ ਕਿਸੇ ਵੀ ਫੈਬਰੀਕੇਟਰ ਕੋਲ ਕੋਈ ਮਸ਼ੀਨ ਨਹੀਂ ਹੈਗੀ, ਉਹ ਆਪਣੇ ਕੰਮ ਨੂੰ ਸ਼ੁਰੂ ਕਰਨਾ ਚਾਹੁੰਦਾ, ਤੁਹਾਡੇ ਇਸ ਦੇ ਵਿੱਚ ਆਪਾਂ ਨੰਬਰ ਮੈਂਸ਼ਨ ਕਰਾਂਗੇ। ਤੇ ਆਪਣਾ ਪਲਾਂਟ ਜਿਹੜਾ ਹੈਗਾ ਇਹ ਡੇਰਾਬੱਸੀ ਦੇ ਵਿੱਚ ਹੈ, ਡੇਰਾਬੱਸੀ ਤੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਹੈ। ਐਡਰੈਸ ਵੀ ਅਸੀਂ ਮੈਂਸ਼ਨ ਕਰਾਂਗੇ।
ਠੀਕ ਹੈ ਜੀ।
ਕਿਸੇ ਨੇ ਵੀ ਵਿਜ਼ਿਟ ਕਰਨਾ ਤੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਮਿਲ ਸਕਦੇ ਆ, ਵਿਜ਼ਿਟ ਕਰ ਸਕਦੇ ਆ।
ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ।